ਚੱਲ ਨੀਲੀ ਰਾਵੀ ਚ ਪੈਂਦੀ ਲਾ ਲਓ।
ਹਾਂ, ਲੈ ਵੀ ਆਹ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਝੋਟੀ ਚੈੱਕ ਕਰ ਲਓ, ਦੂਜਾ ਸੂਆ। ਇਹ ਦੇਖ ਲਓ ਵੀ ਯਾਰ ਮੂੰਹ ਦੀ ਬੜੀ ਸੋਹਣੀ ਸੁਨੱਖੀ ਆ, ਕੱਦ ਕਾਠ ਵੀ ਪੂਰਾ।
ਫੁੱਲ ਬਰੀਡ ਵਾਲੀ ਆ ਗਈ ਜੀ।
ਇਹ
50,000 ਦੀ ਆਪਾਂ ਬੈੜ ਦੇਣੀ ਆ ਜੈਸ ਨੋ ਜੀ ਬਸ। ਭਾਅ ਇਹ ਵੀ 50 ਦੀ ਦੇ ਦਾਂਗੇ ਜੈਸ ਨੋ ਜੀ ਬਸ।
50 ਹੁਣ ਤੁਸੀਂ ਜਿਹੜੀ,
ਅੰਗ ਹੀ ਫਿੱਕਾ ਕੱਲੀ, ਬਾਕੀ ਸਾਰੀ ਬਰੀਡ ਵਾਲੀ ਆ ਇਹ। ਹਾਂ, ਜੇ ਕਿਤੇ ਭਰੀ ਹੁੰਦੀ 65-70 ਹਜ਼ਾਰ ਦੀ ਬੈੜ ਸੀਗੀ।
ਹਾਂ ਠੀਕ ਹੈ, ਚੱਲ ਫਿਰ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਨੂਰ ਕੋਲੇ ਪਹੁੰਚੇ ਹੋਏ ਆ ਪਿੰਡ ਬਾਹੋ ਸੇਵੀਆਂ ਦੇ ਵਿੱਚ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਨਗ ਤਾਂ ਦਿਖਾ ਦਾਂਗੇ ਚਾਰ, ਤੇ ਦੋ ਤਾਂ ਆ ਗਈਆਂ ਝੋਟੀਆਂ ਤੇ ਦੋ ਆ ਗਈਆਂ ਗਾਹਾਂ ਗਾਵਾਂ। ਇੱਕ ਤਾਂ ਮੈਂ ਤੁਹਾਨੂੰ ਦੱਸਾਂ ਗੱਲ ਨਾ ਵੀ ਜਿਹੜੀ ਆ ਗਈ ਲਾਲ ਰੰਗ ਦੀ ਤੇ ਇੱਕ ਡੱਬੀ ਵਹਿੜ, ਤੇ ਇਧਰਲੇ ਪਾਸੇ ਵਾਲੇ ਆ ਗਏ ਬਾਈਆਂ ਦੇ ਪਸ਼ੂ ਜਿਹੜੇ ਹੈਗੇ ਨੇ ਇਹ ਘਰੇ ਰੱਖੇ ਹੋਏ ਨੇ। ਤੇ ਜੇ ਗੱਲ ਕਰ ਲਈਏ ਨਾ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਦੀ, ਤੇ ਕੱਦ ਕਾਠ ਚੈੱਕ ਕਰ ਲਓ ਮਿੱਤਰੋ, ਤੇ ਨਾ ਸਿੰਗਾਂ ਦੀ ਤੇ ਬਰੀਡ ਵਾਲੇ ਪੱਖ ਤੋਂ ਕਿਵੇਂ ਲੱਗੀ ਦੱਸਿਓ ਜਰੂਰ। ਤੇ ਥੱਲੋਂ ਲੇਵਾ ਜਿਹੜਾ ਹੈਗਾ ਕਰਮ ਵਾਲੀ ਦਾ ਨਾ ਬਹੁਤ ਸਾਫ ਸੁਥਰੇ, ਐਨ ਆਪਾਂ ਕਹਿ ਨਹੀਂ ਦਿੰਦੇ ਵੀ ਫਲੀਆਂ ਵਰਗੇ ਥਣ ਪਏ ਆ, ਤੇ ਲੇਵਾ ਵੀ ਜਿਹੜਾ ਹੈਗਾ ਨਾ ਪੂਰਾ ਸਾਫ ਸੁਥਰਾ ਆ ਦੇਖ ਲਓ। ਤੇ ਹਜੇ ਨਾ ਇਹ ਝੋਟੀ ਜਿਹੜੀ ਹੈਗੀ ਆ ਕੱਚੀ ਆ। ਤੇ ਦੂਜੇ ਨੰਬਰ ਤੇ ਆ ਗਈ ਇੱਕ ਆਪਾਂ ਕਹਿ ਸਕਦੇ ਆ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਗ੍ਰੇਡਡ, ਠੀਕ ਹੈ। ਤੇ ਇਹਦੀ ਵੀ ਜਾਣਕਾਰੀ ਲੈ ਲਾਂਗੇ। ਤੇ ਆਜੋ ਕਰਾਂਗੇ ਬਾਈਆਂ ਨਾਲ ਗੱਲਬਾਤ ਤੇ ਕੱਲੇ ਕੱਲੇ ਨਗ ਦੀ ਜਾਣਕਾਰੀ ਲਈਏ। ਤੇ ਜੇ ਤੁਹਾਨੂੰ ਆਹ ਝੋਟੀਆਂ ਫੇਰ ਕਹਾਂ ਪਸੰਦ ਆਈਆਂ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਤੇ ਪਿੰਡ ਆਪਣਾ?
ਨਾਮ ਮੇਰਾ ਗੁਰਨੂਰ ਹੈ ਜੀ, ਪਿੰਡ ਬਾਹੋ ਸੇਵੀਆਂ ਜੀ।
ਇਹ ਬਠਿੰਡੇ ਤੋਂ ਕਿੰਨਾ ਦੂਰ ਰਹਿ ਗਿਆ?
12-13 ਕਿਲੋਮੀਟਰ ਰਹਿ ਗਿਆ ਜੀ।
ਤੇ ਨੇੜਲੇ ਪਿੰਡ ਨਰੂਆਣਾ ਆ ਗਿਆ ਜਿਵੇਂ,
ਜੈ ਸਿੰਘ ਆ ਗਏ ਇਧਰੋਂ, ਤਿਉਣਾ ਮੁਲਤਾਨੀ ਆ ਗਿਆ ਜੀ।
ਠੀਕ ਹੈ। ਅੱਛਾ ਗੁਰਨੂਰ, ਜੇ ਗੱਲ ਕਰ ਲਈਏ ਅੱਜ ਆਪਾਂ ਚਾਰ ਨਗਾਂ ਦੀ ਜਾਣਕਾਰੀ ਲੈਣੀ ਆ ਤੇਥੋਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਵਾਲੀ ਝੋਟੀ ਦੱਸ ਮੈਨੂੰ ਵੀ ਹੁਣ ਇਹ ਕਿੰਨਵਾਂ ਸੂਆ ਸੂੰਦੀ ਹੈ?
ਦੂਜਾ ਸੂਆ ਜੀ, ਚਾਰ ਦੰਦ ਦਾ ਮੂੰਹ, ਪਹਿਲਣ ਖੀਰੀ ਸੂਈ ਸੀ।
ਦੂਜਾ ਸੂਆ, ਪਹਿਲਣ ਖੀਰੀ।
ਹਾਂਜੀ, ਬੜੀ ਮਿਹਨਤ ਕਰੀ ਹੈ ਜੀ।
ਯਾਰ ਕਿਸੇ ਬੰਦੇ ਨੇ ਬੜੀ ਮਿਹਨਤ ਕੀਤੀ ਹਨਾ।
ਹਾਂਜੀ ਹਾਂਜੀ।
ਯਾਰ ਹੁਣ ਮੈਨੂੰ ਐਂ ਦੱਸ ਦੇ ਵੀ ਦੂਜੇ ਸੂਏ ਇਹ ਕਿੰਨੇ ਤਾਂ ਦਿਨ ਲੈ ਜੂ ਸੂਣ ਚ ਤੇ ਕਿੰਨਾ ਦੁੱਧ ਪਾ ਦੂ?
ਦੁੱਧ ਤਾਂ 15-16 ਕਿਲੋ ਦੇ ਚੱਲੂ ਆਰਾਮ ਨਾਲ ਹੀ ਜੀ, ਤੇ ਦਿਨ ਹਫਤਾ 10 ਦਿਨ ਲੈ ਜੂ ਆਰਾਮ ਨਾਲ ਹੀ।
ਅੱਛਾ ਲੈ ਜੂਗੀ।
ਹਾਂਜੀ,
ਲੈ ਫਿਰ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਝੋਟੀ ਤੇਰੀ। ਲੈ ਵੀ ਝੋਟੀ ਦਾ ਕੱਦ ਕਾਠ ਤੇ ਥਣ ਲੇਵੇ ਦੀ ਜਿਹੜੀ ਹੈਗੀ ਝੋਟੀ ਪੂਰੀ ਸਾਫ਼ ਆ। ਬਾਕੀ ਨਾ ਯਾਰ ਤੁਸੀਂ ਇਹ ਦੇਖ ਲਓ ਵੀ ਯਾਰ ਮੂੰਹ ਦੀ ਬੜੀ ਸੋਹਣੀ ਸੁਨੱਖੀ ਆ, ਕੱਦ ਕਾਠ ਵੀ ਪੂਰਾ।
ਫੁੱਲ ਬਰੀਡ ਵਾਲੀ ਆ ਗਈ ਜੀ।
ਇਹ ਆਹ ਦੇਖ ਲਓ ਹੁਣ ਤੁਸੀਂ ਜਿਹੜੀ ਕਰਮ ਵਾਲੀ ਨੂੰ ਲੇਵਾ ਲੱਗਿਆ ਨਾ, ਮੈਂ ਕਹਿੰਦਾ ਲੇਵਾ ਬੜਾ ਸੋਹਣਾ ਤੇ ਸਾਫ਼ ਸੁਥਰਾ ਲੇਵਾ ਹੈਗਾ।
ਮੜਕ ਮੜਕ ਤੁਰਦੀ ਹੈ,
ਇਹ ਐਨ ਪੂਰਾ ਰੰਗ ਜਿਹੜਾ ਹੈਗਾ ਇਹਦਾ ਜਮਾ ਐਨ ਕਾਲਾ ਬਲੈਕ। ਤੇ ਆਹ ਦੇਖਿਓ ਲੈ ਹੁਣ ਸਿੰਗੀ ਚੈੱਕ ਕਰ ਲਓ ਤੁਸੀਂ।
ਫੁੱਲ ਬਰੀਡ ਵਾਲੀ ਆ ਗਈ ਜੀ।
ਤੇ ਜਿਹੜਾ ਆਹ ਥਣ ਲੇਵਾ ਨਾ, ਮੇਨ ਗੱਲ ਥਣ ਲੇਵੇ ਦੀ ਵੀ ਹੁੰਦੀ ਹੈ। ਆਹ ਦੇਖੋ ਪੂਰਾ ਚੰਗਾ ਕੱਦ ਕਾਠ। ਅੱਛਾ ਗੁਰਨੂਰ ਇੱਧਰ ਬੰਨ ਦੇ ਕਰਾਂ ਤੇ ਇਹਦਾ ਮੁੱਲ ਦੱਸ ਦੇ ਮੈਨੂੰ ਹਾਂ ਤੇ ਨਾ ਵਾਲਾ।
ਮੁੱਲ ਆਪਾਂ ਡੇਢ ਦੀ ਜੈਸ ਨੋ ਜੀ ਦੇਣੀ ਆ। ਝੋਟੀ ਇੱਕ 60-65 ਦੀ ਵਿਕਦੀ, ਆਪਾਂ ਉਹੋ ਜਿਹਾ ਕੰਮ ਨਹੀਂ ਕਰਨਾ।
ਠੀਕ ਹੈ, ਬੰਨ ਫਿਰ ਕਰਾਂ ਤੇ ਅੱਗੇ ਆ ਜਾ ਕਰਾਂ।
ਹਾਂ,
ਹੁਣ ਇੱਧਰਲੇ ਪਾਸੇ ਵਾਲੀ ਆਪਾਂ ਤੇਰੀ ਆਹ ਝੋਟੀ ਦਿਖਾ ਦਈਏ।
ਇਹ ਜਿਹੜੀ ਤੇਰੀ ਆਹ ਝੋਟੀ ਆ ਗਈ ਗੁਰਨੂਰ।
ਹਾਂਜੀ।
ਆਹ ਝੋਟੀ ਤੇਰੀ ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀ ਦੂਜਾ ਸੂਆ ਆ ਗਈ।
ਇਹ ਵੀ ਦੂਜਾ ਸੂਆ?
ਹਾਂਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਇਹ?
ਇਹਦਾ ਵੀ ਹਫਤਾ ਪਿਆ ਜੀ ਮਾਲਕਾਂ ਦੇ ਦੱਸਣ ਮੁਤਾਬਕ।
ਤੇ ਕਿੰਨੇ ਦੁੱਧ ਵਾਲੀ ਹੈ?
ਦੁੱਧ 12-13 ਕਿਲੋ ਚਾਹੀਏ ਹੋਊਗੀ, ਆਪਾਂ ਬਾਹਲਾ ਨਹੀਂ ਕਹਿੰਦੇ ਜੀ।
ਠੀਕ ਹੈ, 12-13 ਕਿਲੋ।
ਹਾਂ। ਹਾਂਜੀ।
ਤੇ ਹਜੇ ਤਾਂ ਸੂਣ ਦੇ ਦਿਨ ਬਾਕੀ ਹੈ ਮਿੱਤਰੋ।
ਹਾਂਜੀ ਹਾਂਜੀ।
ਤੇ ਆਹ ਦੇਖੋ ਥਣ ਲੇਵਾ ਜਿਹੜਾ ਹੈਗਾ, ਇਹ ਚੈੱਕ ਕਰ ਲਓ, ਪੂਰਾ ਗੁੱਲੇ ਵਾਲਾ ਥਣ ਲੱਗਿਆ ਤੇ ਮੁੱਠੀ ਦੇ ਵਿੱਚ ਪੂਰਾ ਆਊਗਾ। ਬਾਕੀ ਯਾਰ ਜਿਹੜੇ ਹੈਗੇ ਨਾ ਕਰੈਕਟਰ, ਆਪਾਂ ਚਲੋ ਕਹਿੰਦੇ ਨਹੀਂ ਹੁੰਦੇ ਹਨਾ ਵੀ ਨੀਲੀ ਰਾਵੀ ਆ, ਪਿਓਰ ਆਏ ਆ, ਇਹ ਤੁਸੀਂ ਨੋਟ ਕਰ ਲਿਓ ਵੀ ਕਿਵੇਂ ਲੱਗਦੀ ਹੈ ਤੁਹਾਨੂੰ। ਬਾਕੀ ਬਰੀਕ ਪੂਰੀ 12 ਕਿਲੋ ਤਾਂ ਖੁੱਲਾ ਪਾ ਦੂਗੀ।
12-13 ਕਿਲੋ ਆਰਾਮ ਨਾਲ ਖੁੱਲਾ ਪਾਈ ਚੱਲੂ ਜੀ।
ਹਾਂ ਠੀਕ ਆ। ਲੈ ਵੀ ਪਿਓਰ ਨਹੀਂ ਆਪਾਂ ਕਹਿੰਦੇ ਗੁਰਨੂਰ,
ਨੀਲੀ ਰਾਵੀ ਆ ਗਈ ਪਿਓਰ। ਚੱਲ ਨੀਲੀ ਰਾਵੀ ਚ ਪੈਂਦੀ ਲਾ ਲਓ।
ਹਾਂ ਲੈ ਵੀ ਆਹ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਝੋਟੀ ਚੈੱਕ ਕਰ ਲਓ, ਦੂਜਾ ਸੂਆ, ਲੇਵਾ ਸੋਹਣਾ ਤਿਆਰ ਕਰੂ, ਤੈਨੂੰ ਮੈਂ ਇਹ ਦੱਸਤੀ ਗੱਲ। ਇਹਦਾ ਕੀ ਰੇਟ ਕਰਤਾ?
ਸਾਰੀ ਚੰਗੀ ਆ, ਬਰੀਕ ਆ।
ਹਾਂ ਹਾਂ ਨਾ
ਇਹ ਵੀ ਇੱਕ ਪੰਜ ਦੀ ਦੇ ਦਿਆਂਗੇ ਝੋਟੀ, ਇੱਕ 10-15 ਵਿਕੀਆਂ, ਨੀਲੀ ਰਵੀਆਂ ਵਿਕੀ ਜਾਂਦੀਆਂ, ਪਰ ਆਪਾਂ ਇੱਕ ਪੰਜ ਦੀ ਦੇ ਦਿਆਂਗੇ ਜੈਸ ਨੂੰ ਜੀ ਬਸ।
ਠੀਕ ਆ। ਲੈ ਵੀ ਆਹ ਝੋਟੀ ਦੇਖ ਲਓ ਹੁਣ ਤੁਸੀਂ ਜਿਹੜੀ, ਚੈੱਕ ਕਰ ਲਓ, ਐਨ ਬੋਚ ਬੋਚ ਪੱਬ ਧਰਦੀ ਆ ਤੇ ਦੂਜਾ ਸੂਆ ਇਹ ਸੂਣ ਵਾਲੀ ਝੋਟੀ ਆ, ਲੇਵਾ ਬਹੁਤ ਸੋਹਣਾ ਹਜੇ ਤਿਆਰ ਕਰਨਾ। ਦੇਖ ਬਣਦੇ ਬਣਦੇ ਕਰਾਂ। ਅੱਛਾ ਗੁਰਨੂਰ, ਜਿਹੜੀ ਤੇਰੀ ਪਹਿਲੇ ਨੰਬਰ ਵਾਲੀ ਆਹ ਗਾਂ ਆ ਗਈ ਲਾਲ ਜੀ, ਇਹਦਾ ਸੂਆ
ਹਾਂਜੀ ਹਾਂਜੀ। ਇਹਦਾ ਸੂਆ ਓਰੀਜਨਲ ਦੂਜਾ ਜੀ ਸੂਗੀ।
ਤੇ ਕਿੰਨੇ ਕੁ ਦਿਨ ਲੈ ਜੂਗੀ?
ਇਹਦਾ 10 ਦਿਨ ਪਏ ਆ ਜੀ ਹਜੇ।
ਕਿੰਨੇ ਕੁ ਦੁੱਧ ਵਾਲੀ ਹੈ ਇਹ?
ਦੁੱਧ ਪਹਿਲਾਂ ਨੇ 12 ਕਿਲੋ ਦਿੱਤਾ ਜੀ, ਠੰਡੀ ਸੀਲ ਆ।
ਅੱਛਾ 12 ਕਿਲੋ। ਤੇ ਹੁਣ ਵੀ ਆਪਾਂ 12 ਕਿਲੋ ਕਹਿ ਕੇ ਦੇਣੀ ਹੈ?
ਹਾਂਜੀ। ਨਹੀਂ, ਦੁੱਧ ਤਾਂ ਵੱਧ ਹੀ ਚੱਲੂਗੀ, ਆਪਾਂ 13 ਕਹਿ ਕੇ ਦੇ ਦਾਂਗੇ, 12-13 ਖੁੱਲਾ ਦੇ ਚੱਲੂਗੀ ਜੀ।
ਠੀਕ, ਖੋਲ ਫਿਰ ਕਰਾਂ ਇਹਨੂੰ ਵੀ ਤੋਰ ਕੇ ਦਿਖਾਈਏ। ਦੂਜਾ ਸੂਆ ਹੈ।
ਹਾਂਜੀ ਹਾਂਜੀ।
ਤੇ ਗੁਰਨੂਰ ਫਿਰ ਇਹਦਾ ਮੁੱਲ ਕੀ ਕਰਤਾ?
ਮੁੱਲ ਜਿੰਨਾ ਮਰਜ਼ੀ ਕਰਾ ਲਓ, 50,000 ਦੀ ਆਪਾਂ ਬੈਠ ਦੇਣੀ ਆ ਜੈਸ ਨੂੰ ਜੀ ਬਸ।
50 ਦੀ।
ਹਾਂਜੀ।
ਠੀਕ ਆ। ਦਿਨ ਲੈ ਜੂ ਖੁੱਲੇ?
ਵਿਕੀ ਇਹ ਜੀਆਂ 55-60 ਦੀਆਂ ਵੀ ਜਾਂਦੀਆਂ।
ਹਾਂ, ਇਹ ਇੱਧਰ ਲੈ ਕੇ ਚੱਲ, ਲੈ ਚੱਲ, ਲੈ ਚੱਲ। ਪਾਈ ਬਾਹਲਾ ਕੁਛ ਪਿਆ, ਇੱਕ ਤਾਂ ਸੰਗਲ ਪਾਇਆ ਕਿਤੇ ਧਲਿਆਰਾ ਮਿੱਤਰਾ, ਇਹ ਧਲਿਆਰੇ ਦੀ ਇਹ ਔਲ ਕਰਦੀ ਹੂ।
ਅਲਕਤ ਮੰਨਦੀ ਔਲ ਕਰਦੀ ਆ।
ਇਹ ਚੱਲ ਚੱਲ ਕਰਾਂ, ਲੈ ਚੱਲ।
ਹਾਂਜੀ।
50,000 ਦੀ। ਸੰਗਲ ਫੜ ਲੈ ਨਾ, ਕੋਈ ਗੱਲ ਨਹੀਂ, ਸੰਗਲ ਫੜ ਲੈ, ਇਹਨੂੰ ਛੱਡ ਦੇ।
ਹਾਂ ਪਿਆ
ਇਹ ਹੁਣ ਦੇਖੀ ਕਿਵੇਂ ਜਾਂਦੀ, ਆਓ ਦੇਖ। ਲੈ ਵੀ ਆਹ ਚੈੱਕ ਕਰ ਲਓ।
ਵਿਕੀ ਇਹ ਜੀਆਂ 55-60 ਦੀਆਂ ਹੀ ਜਾਂਦੀਆਂ, ਪਰ ਆਪਾਂ 50,000 ਦੀ ਦੇ ਦਾਂਗੇ ਜੈਸ ਨੂੰ ਜੀ ਬਸ।
ਹਾਂ ਠੀਕ ਆ, ਛੱਡ ਦੇ, ਕੋਈ ਗੱਲ ਨਹੀਂ, ਇਹਨੂੰ ਅੰਦਰ ਜਾਣ ਦੇ ਯਾਰ, ਕੋਈ ਗੱਲ ਨਹੀਂ। ਅੱਛਾ ਗੁਰਨੂਰ, ਜਿਹੜੀ ਤੇਰੀ ਹੁਣ ਆ ਗਾਹਾਂ ਵਾਲੀ ਬੈੜ ਆ ਗਈ, ਇਹਦਾ ਸੂਆ?
ਹਾਂਜੀ। ਇਹਦਾ ਸੂਆ ਵੀ ਦੂਜਾ ਜੀ, ਪਹਿਲੇ ਸੂਏ ਆਪਣੇ ਕੋਲ ਹੀ ਗਈ ਆ, ਐਤਕੀ ਰਾਜੀ ਨਹੀਂ ਹੋਈ, ਬੈਠ ਲਿੱਸੀ ਰਹੀ, ਉਹਨਾਂ ਸੇਵਾ ਨਹੀਂ ਹੋਈ।
ਹਾਂ ਚੱਲ ਲੈ ਚੱਲ ਇੱਧਰ, ਕੋਈ ਗੱਲ ਨਹੀਂ, ਜਾਣ ਦੇ।
ਹਾਂ।
ਕਿੰਨੇ ਕੁ ਦੁੱਧ ਵਾਲੀ ਹੈ ਤੇਰੀ ਆਹ ਗਾਂ?
ਦੁੱਧ 17-18 ਕਿਲੋ ਆਰਾਮ ਨਾਲ ਹੀ ਦੇ ਚੱਲੂ ਜੀ।
ਅੱਛਾ,
ਹਾਂਜੀ।
ਤੇ ਕੀ ਭਾਅ ਕਰਤਾ ਇਹਦਾ?
ਭਾਅ ਇਹ ਵੀ 50 ਦੀ ਦੇ ਦਾਂਗੇ ਜੱਸ ਨੂੰ ਜੀ ਬਸ।
50 ਦੀ।
ਹਾਂ।
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ 17-18 ਕਿਲੋ ਦੇ ਚੱਲੂ ਜੀ ਬੈੜ।
ਤੇ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ ਤੇ?
ਇਹਦਾ ਵੀ ਹਫਤਾ ਪਿਆ ਜੀ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਜਿਹੜੀ,
ਅੰਗ ਹੀ ਫਿੱਕਾ ਕੱਲੀ, ਬਾਕੀ ਸਾਰੀ ਬਰੀਡ ਵਾਲੀ ਆ ਇਹ। ਹਾਂ, ਜੇ ਕਿਤੇ ਭਰੀ ਹੁੰਦੀ 65-70 ਹਜ਼ਾਰ ਦੀ ਬੈੜ ਸੀਗੀ।
ਹਾਂ ਠੀਕ ਹੈ, ਚੱਲ ਫਿਰ ਲੈ ਚੱਲ ਕਰਾਂ, ਕੋਈ ਗੱਲ ਨਹੀਂ, ਇਹ ਤਾਂ ਹੁਣ ਅਗਲਾ ਹੀ ਭਰੂ।
ਹਾਂ, ਅਗਲਾ ਹੀ ਭਰੂ ਗਾਣ, ਦੁੱਗਣੇ ਪੈਸੇ ਕਰਨ ਵਾਲੀ ਇਹ ਵੀ।
ਹਾਂ ਠੀਕ ਹੈ।
ਇੰਨੇ ਦੀ ਤੋਕੜ ਵੀ ਵਿਕ ਜਾਣਾ ਇਹਨੇ, ਇੰਨੇ ਦੀ ਤੋਕੜ ਵੀ ਵਿਕ ਜਾਣਾ।
ਹੈਂ ਠੀਕ ਹੈ।
ਆ ਜਾ, ਤੋਕੜਾਂ ਤਾਕੜਾਂ ਦਾ ਤਾਂ ਗਾਹਾਂ ਕਿੱਥੇ ਪਤਾ ਲੱਗੂ ਆਪਾਂ ਨੂੰ।
ਤੋਕੜਾਂ ਵੱਧ ਵਿਕਦੀਆਂ ਸਮਾਂ ਦੀ।
ਹੈਂ? ਕਿੰਨੇ ਦੀ ਦੇਣੀ ਆ?
ਟੋਕਣਾ ਵੱਧ ਵੀ।
ਹਾਂ ਨਾ, 50 ਚ ਛੋਟ।
2000 ਛੋੜ ਕਰ ਦਿਆਂਗੇ ਬਸ।
48 ਦੀ?
ਹਾਂ, 48 ਦੇ ਦੇ।
ਠੀਕ ਆ। ਲੈ ਵੀ ਮਿੱਤਰਾ, ਮੈਂ ਤੈਨੂੰ ਗੱਲ ਦੱਸਦਾ ਇੱਕ ਵੀ ਜਿਹੜੀਆਂ ਤੇਰੀਆਂ ਆਹ ਝੋਟੀਆਂ ਆ ਗਈਆਂ, ਝੋਟੀਆਂ ਤਾਂ ਤੇਰੀਆਂ ਹੈਗੀਆਂ ਨਾ ਪੂਰੀਆਂ ਸਿਰਾ। ਤੇ ਆਹ ਦੇਖੋ ਹੁਣ ਜਿਵੇਂ ਕੱਲਾ ਕੱਲਾ ਥਣ ਆ ਝੋਟੀ ਨੂੰ ਜਿਹੜਾ ਲੱਗਿਆ।
ਫਿਕਸ ਜੇ ਹਵਾਨੇ ਵਾਲੀ ਆ ਗਈ।
ਹਾਂ, ਹਜੇ 10 ਦਿਨ ਖੁੱਲੇ ਲੈ ਜੂਗੀ।
ਆਰਾਮ ਨਾਲ, ਬੜੇ ਆਰਾਮ ਨਾਲ।
ਠੀਕ ਆ, ਚੱਲ ਮੈਨੂੰ ਨੰਬਰ ਬੋਲ ਤੇਰਾ।
ਨੰਬਰ ਮੇਰਾ 62847 86206।
ਠੀਕ ਆ, ਬਹੁਤ ਬਹੁਤ ਧੰਨਵਾਦ ਤੇਰਾ। ਤੇ ਲੋ ਵੀ ਮਿੱਤਰੋ, ਜਿਹੜੇ ਆਪਾਂ ਬਾਈ ਦੇ ਚਾਰ ਨਗ ਦਿਖਾਇਆ, ਬਾਈ ਦੇ ਘਰੇ ਆ ਜਾਓ, ਜਿਵੇਂ ਮਰਜ਼ੀ ਤਸੱਲੀ ਕਰ ਲਓ। ਤਸੱਲੀ ਕਰਨੀ ਜਿਹੜੀ ਹੁੰਦੀ ਹੈ ਨਾ, ਉਹ ਤੁਹਾਡਾ ਆਪਣਾ ਹੱਕ ਹੁੰਦਾ ਮਿੱਤਰੋ। ਤੇ ਕਿਵੇਂ ਲੱਗੇ ਨਗ ਆਹ ਦੋਨੇ ਦੇ ਦੋਨੇ, ਦੱਸਿਓ ਜਰੂਰ।